31 ਦਸੰਬਰ 2021, ਦੁਨੀਆ ਜਸ਼ਨ 'ਚ ਡੁੱਬੀ ਸੀ। ਨਵੇਂ ਸਾਲ ਨੂੰ ਆਪਣੀ ਆਪਣੀ ਤਰ੍ਹਾਂ ਨਾਲ welcome ਕਰਨ ਲਈ ਤਿਆਰ ਸੀ। ਕੋਈ ਗੁਰਦੁਆਰੇ ਮੰਦਿਰ ਜਾ ਕੇ ਸ਼ੁਕਰਾਨਾ ਕਰਕੇ ਤੇ ਕੋਈ ਪਾਰਟੀ ਦੀ ਧਮਕ ਨਾਲ। 19 ਸਾਲ ਦੀ ਜਾਨਵੀ ਕੁਕਰੇਜਾ ਵਾਸਤੇ ਤਾਂ ਇਹ ਦਿਨ ਸੁਪਰ ਸਪੈਸ਼ਲ ਸੀ। ਇੱਕ ਤਾਂ ਉਸਦੇ ਪੁਰਾਣੇ ਤੇ ਕਲੋਜ਼ ਫਰੈਂਡਸ ਨੇ ਪਾਰਟੀ ਰੱਖੀ ਸੀ, ਪਰ ਮੇਨ ਗੱਲ ਇਹ ਸੀ ਕਿ ਉਸਦੇ ਪਾਪਾ ਦਾ ਬਰਥਡੇ ਵੀ 31 ਨੂੰ ਹੀ ਸੀ, ਸੋ ਉਸ ਲਈ ਇਹ ਡਬਲ ਖੁਸ਼ੀ ਡੇ ਸੀ। ਪਰ ਉਸ 31 ਦਸੰਬਰ ਦੀ ਰਾਤ ਨੂੰ ਜੋ ਹੁੰਦਾ ਹੈ, ਉਸ ਨਾਲ ਪੂਰਾ ਦੇਸ਼ ਕੰਬ ਜਾਂਦਾ ਹੈ। ਇਹ ਕੇਸ ਕਾਫੀ ਹਾਈਲਾਈਟਡ ਸੀ ਤੇ ਹਾਈਲਾਈਟਡ ਹੈ ਕਿਉਂਕਿ ਅੱਜ ਤੱਕ ਇਹਨੂੰ ਇਸ ਦਾ ਸਿੱਟਾ ਨਹੀਂ ਮਿਲਿਆ। ਨਵੇਂ ਸਾਲ ਦੀ ਪਹਿਲੀ ਸਵੇਰ ਜਾਨਵੀ ਦੇ ਘਰਦਿਆਂ ਨੂੰ ਤੜਕੇ 5 ਵਜੇ ਦੇ ਆਸ-ਪਾਸ ਇੱਕ ਕਾਲ ਆਉਂਦੀ ਹੈ ਤੇ ਇਸ ਕਾਲ ਦੇ ਬਾਅਦ ਸਾਰਾ ਕੁਝ ਹੀ ਬਦਲ ਚੁੱਕਿਆ ਹੁੰਦਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਉਸ ਪਾਰਟੀ 'ਚ ਰਾਤ ਨੂੰ ਪਤਾ ਨਹੀਂ ਕੀ ਹੋਇਆ ਸੀ, ਪਰ 19 ਸਾਲਾ ਜਾਨਵੀ ਨਾਲ ਬਹੁਤ ਮਾੜਾ ਹੋਇਆ ਸੀ। ਇੰਨਾ ਮਾੜਾ ਕਿ ਕੁਝ ਬਚਿਆ ਹੀ ਨਹੀਂ ਸੀ। ਜਾਨਵੀ ਦੇ ਸਰੀਰ ਤੇ 48 ਡੂੰਘੇ ਜ਼ਖਮਾਂ ਦੇ ਨਿਸ਼ਾਨ ਸਨ। ਖੋਪੜੀ, ਜੌ, ਰਿਬਸ ਟੁੱਟ ਚੁੱਕੇ ਸਨ। ਕਿੰਨੇ ਕੀਤਾ ਸੀ ਇਹ ਸਭ ਜਾਨਵੀ ਨਾਲ? ਅਖੀਰ ਹੱਸਦੀ ਖੇਡਦੀ ਜਾਨਵੀ ਨਾਲ ਉਸ ਰਾਤ ਕੀ ਹੋਇਆ ਸੀ? ਤੇ ਪਾਰਟੀ ਵੀ ਕਿਸੇ ਪਰਾਏ ਦੀ ਨਹੀਂ ਸੀ, ਸਭ ਆਪਣੇ ਹੀ ਦੋਸਤ ਸਨ ਉਸ 'ਚ, ਜੋ ਪੁਰਾਣੇ ਵੀ ਸਨ ਤੇ ਜਿਨ੍ਹਾਂ ਤੇ ਭਰੋਸਾ ਵੀ ਕੀਤਾ ਜਾ ਸਕਦਾ ਸੀ। ਹਾਲਾਂਕਿ ਬਹੁਤ ਸਾਰੇ ਲੋਕ ਜਾਨਵੀ ਬਾਰੇ ਵੀਡੀਓ ਕਰ ਚੁੱਕੇ ਨੇ, ਪਰ ਮੈਂ ਕੋਸ਼ਿਸ਼ ਕੀਤੀ ਹੈ ਕਿ ਕੁਝ ਐਕਸਟਰਾ ਡਿਟੇਲਸ ਤੁਹਾਡੇ ਨਾਲ ਸ਼ੇਅਰ ਕਰਾਂ, ਜਿਸ 'ਚ ਮੀਡੀਆ ਰਿਪੋਰਟਸ ਦੇ ਹਵਾਲੇ ਵੀ ਹੋਣ ਤੇ ਫੈਮਿਲੀ ਵਰਜ਼ਨਸ ਵੀ। ਇਹ story Mumbai ਦੇ ਖਾਰ ਇਲਾਕੇ ਦੀ ਰਹਿਣ ਵਾਲੀ ਜਾਨਵੀ ਕੁਕਰੇਜਾ ਦੀ ਹੈ। ਹੁਣ 31 ਦਸੰਬਰ ਨੂੰ ਜਾਨਵੀ ਕੁਕਰੇਜਾ ਦੇ ਪਾਪਾ ਦਾ ਬਰਥਡੇ ਸੀ, ਤਾਂ ਇਹਨੇ ਘਰੇ ਇੱਕ ਛੋਟੀ ਜਿਹੀ ਪਾਰਟੀ ਰੱਖੀ ਸੀ। ਉਸ 'ਚ ਕੁਝ ਕਰੀਬੀ ਤੇ ਆਪਣੇ ਕੁਝ ਬਚਪਨ ਦੇ ਦੋਸਤ ਬੁਲਾਏ ਸਨ ਇਸਨੇ। ਜਾਨਵੀ ਲਈ ਸਭ ਤੋਂ ਖਾਸ ਸਨ ਸ਼੍ਰੀ ਤੇ ਦੀਆ। ਇਹ ਦੋਨੋਂ ਜਾਨਵੀ ਦੇ ਪੱਕੇ ਫਰੈਂਡਸ ਹੁੰਦੇ ਨੇ, ਸੋ ਇਹ ਟਾਈਮਲੀ ਪਾਰਟੀ ਤੇ ਪਹੁੰਚ ਗਏ ਹੁੰਦੇ ਨੇ। 7 ਵਜੇ ਤੱਕ ਜਾਨਵੀ ਦੇ ਪਿਤਾ ਦੀ ਕੇਕ ਕਟਿੰਗ ਹੋ ਚੁੱਕੀ ਸੀ। ਜਾਨਵੀ ਦਾ ਇੱਕ ਹੋਰ ਵੀ ਦੋਸਤ ਸੀ ਯਸ਼ ਅਹੂਜਾ, ਜੋ ਖਾਰ ਇਲਾਕੇ ਦੀ ਹੀ ਇੱਕ ਬਿਲਡਿੰਗ ਭਗਵਤੀ ਹਾਈਟਸ 'ਚ ਰਹਿੰਦਾ ਸੀ। ਯਸ਼ ਨੇ ਆਪਣੇ ਦੋਸਤਾਂ ਨਾਲ ਮਿਲ ਕੇ ਨਵੇਂ ਸਾਲ ਦੀ ਪਾਰਟੀ ਰੱਖੀ ਸੀ ਇਸੇ ਬਿਲਡਿੰਗ 'ਚ। ਪਾਰਟੀ ਦਾ ਟਾਈਮ ਹੁੰਦਾ ਹੈ 9 ਤੋਂ 11। ਸੋ ਜਾਨਵੀ ਆਪਣੇ ਪਿਤਾ ਵਾਲੀ ਪਾਰਟੀ ਤੋਂ ਬਾਅਦ ਆਪਣੇ ਦੋਵੇਂ ਫਰੈਂਡਸ ਸ਼੍ਰੀ ਤੇ ਦੀਆ ਨਾਲ ਉਸ ਬਿਲਡਿੰਗ 'ਚ ਚਲੀ ਜਾਂਦੀ ਹੈ, ਪਰ ਉੱਥੇ ਪਹੁੰਚ ਕੇ ਪਤਾ ਲੱਗਦਾ ਹੈ ਕਿ ਪਾਰਟੀ ਦਾ ਟਾਈਮ ਬਦਲ ਦਿੱਤਾ ਗਿਆ ਹੈ। ਹੁਣ 9 ਨਹੀਂ, 11 ਵਜੇ ਪਾਰਟੀ ਸਟਾਰਟ ਹੋਊਗੀ। ਸੋ ਜਾਨਵੀ ਵਾਪਸ ਆਪਣੇ ਘਰੇ ਚਲੀ ਜਾਂਦੀ ਹੈ। 11 ਵੱਜਦੇ ਨੇ ਤੇ 11 ਦੇ ਕਰੀਬ ਹੀ ਪਾਰਟੀ ਲਈ ਆਪਣੇ ਫਰੈਂਡਸ ਨਾਲ ਇਹ ਨਿਕਲ ਜਾਂਦੀ ਹੈ। ਇਸ ਪਾਰਟੀ 'ਚ ਸਿਰਫ 15 ਮੁੰਡੇ ਕੁੜੀਆਂ ਹੀ ਸ਼ਾਮਲ ਹੁੰਦੇ ਨੇ, ਜਿਸ 'ਚੋਂ ਪੰਜ ਕੁੜੀਆਂ ਤਾਂ ਜਾਨਵੀ ਦੇ ਕੋਲ ਹੀ ਰਹਿੰਦੀਆਂ ਸਨ ਤੇ ਦੀਆ ਤੇ ਸ਼੍ਰੀ ਤਾਂ ਜਾਨਵੀ ਦੇ ਆਲਮੋਸਟ 13-14 ਸਾਲ ਪੁਰਾਣੇ ਫਰੈਂਡ ਸਨ, ਯਾਨੀ ਸਾਰੇ ਹੀ ਜਾਨਵੀ ਦੇ ਆਪਣੇ ਸਨ। ਸੋ ਲੇਟ ਪਾਰਟੀ 'ਚ ਜਾਣ 'ਚ ਕਿਸੇ ਨੂੰ ਕੋਈ ਵੀ ਡਰ ਜਾਂ ਇਤਰਾਜ਼ ਨਹੀਂ ਸੀ। ਜਾਨਵੀ ਦੇ ਮਾਪੇ ਵੀ ਇਸ ਦੇ ਦੋਸਤਾਂ ਨੂੰ ਜਾਣਦੇ ਹੀ ਸਨ, ਕਿਉਂਕਿ ਇਹ ਬਚਪਨ ਤੋਂ ਨਾਲ ਸਨ। ਤੇ ਵੈਸੇ ਵੀ 31 ਦਸੰਬਰ ਨੂੰ Mumbai ਵਰਗੇ ਸ਼ਹਿਰਾਂ 'ਚ ਪਾਰਟੀਆਂ ਮੋਸਟਲੀ 10 ਵਜੇ ਤੋਂ ਬਾਅਦ ਹੀ ਸ਼ੁਰੂ ਹੁੰਦੀਆਂ ਨੇ। ਸੋ ਜਾਨਵੀ ਪਹੁੰਚ ਜਾਂਦੀ ਹੈ ਪਾਰਟੀ 'ਚ, ਪਾਰਟੀ ਸਟਾਰਟ ਹੁੰਦੀ ਹੈ ਤੇ ਸਭ ਇੰਜੋਏ ਕਰ ਰਹੇ ਹੁੰਦੇ ਨੇ ਜਾਨਵੀ ਸਮੇਤ। ਪਾਰਟੀ ਖਤਮ 1 ਵਜੇ ਹੋਣੀ ਹੁੰਦੀ ਹੈ, ਪਰ ਦੇਰ ਤੱਕ ਚੱਲਦੀ ਹੈ। ਸੋ ਜਾਨਵੀ ਰਾਤ ਘਰੇ ਨਹੀਂ ਜਾਂਦੀ। ਉਸਦੇ ਪਿਤਾ ਉਹਨੂੰ ਪਹਿਲਾਂ 1:30 ਵਜੇ ਫੋਨ ਕਰਦੇ ਨੇ ਤਾਂ ਉਸਦਾ ਫੋਨ ਬਿਜ਼ੀ ਹੁੰਦਾ ਹੈ। ਫਿਰ 2:30 ਵਜੇ ਕਰਦੇ ਨੇ, ਫਿਰ 3 ਵਜੇ ਕਰਦੇ ਨੇ, ਪਰ ਫੋਨ ਉਹ ਰਿਸੀਵ ਨਹੀਂ ਕਰਦੀ। ਘਰ ਦੇ ਫਿਰ ਵੀ ਜ਼ਿਆਦਾ ਪਰੇਸ਼ਾਨ ਨਹੀਂ ਹੁੰਦੇ ਕਿ ਉਹ ਪਾਰਟੀ 'ਚ ਹੈ, ਆਪਣੇ ਦੋਸਤਾਂ ਨਾਲ ਹੀ ਹੈ, ਨਹੀਂ ਲੱਗਦਾ ਹੋਣਾ ਫੋਨ ਦਾ ਪਤਾ ਏਡੇ ਧੂਮ ਧੜਾਕੇ 'ਚ। ਉਹਨਾਂ ਨੂੰ ਲੱਗਿਆ ਕਿ ਆਪਣੇ ਕਿਸੇ ਦੋਸਤ ਵੱਲ ਹੀ ਰੁਕ ਗਈ ਹੋਣੀ ਉਹ। ਹੁਣ ਹੁੰਦੀ ਆ 1 ਜਨਵਰੀ 2022, ਸਵੇਰ ਦੇ 5 ਵਜੇ ਸਨ। ਜਾਨਵੀ ਦੇ ਪਿਤਾ ਪ੍ਰਕਾਸ਼ ਕੁਕਰੇਜਾ ਨੂੰ ਇੱਕ ਕਾਲ ਆਉਂਦੀ ਹੈ। ਨਵੇਂ ਸਾਲ ਦੇ ਪਹਿਲੇ ਦਿਨ ਦੀ ਪਹਿਲੀ ਕਾਲ ਪ੍ਰਕਾਸ਼ ਕੁਕਰੇਜਾ ਨੂੰ ਸ਼ੌਕ ਦਿੰਦੀ ਹੈ। ਉਹਨਾਂ ਨੂੰ ਕਾਲ ਤੇ ਦੱਸਿਆ ਜਾਂਦਾ ਹੈ ਕਿ ਜਾਨਵੀ ਦਾ ਐਕਸੀਡੈਂਟ ਹੋ ਗਿਆ ਹੈ। ਉਹਨਾਂ ਦੇ ਹੱਥ ਪੈਰ ਕੰਬਣ ਲੱਗਦੇ ਨੇ। ਫਿਰ ਥੋੜੀ ਦੇਰ ਬਾਅਦ ਜਾਨਵੀ ਦੀ ਬਚਪਨ ਦੀ ਸਹੇਲੀ ਦੀਆ ਦੇ ਫਾਦਰ ਸਮੀਰ ਪਦਲਕਰ ਦਾ ਫੋਨ ਆਉਂਦਾ ਹੈ ਕਿ ਬੱਚਿਆਂ ਦਾ ਐਕਸੀਡੈਂਟ ਹੋ ਗਿਆ ਹੈ, ਜਲਦੀ ਖਾਰ ਥਾਣੇ ਪਹੁੰਚੋ। ਉਹ ਇਹ ਵੀ ਦੱਸਦੇ ਨੇ ਕਿ ਦੀਆ ਹਿੰਦੂਜਾ ਹਸਪੀਟਲ 'ਚ ਐਡਮਿਟ ਹੈ, ਜਦਕਿ ਜਾਨਵੀ ਬਾਬਾ ਹਸਪੀਟਲ 'ਚ। ਹੁਣ ਇਕੱਠੇ ਸਵਾਲ ਉੱਠਦੇ ਨੇ ਜਾਨਵੀ ਦੇ ਪਿਤਾ ਦੇ ਮਨ 'ਚ ਤੇ ਪੁੱਛਦੇ ਵੀ ਨੇ ਉਹ ਦੀਆ ਦੇ ਪਿਓ ਤੋਂ ਕਿ ਦੋਨੋਂ ਬੱਚੇ ਨਾਲ ਸਨ, ਫਿਰ ਉਹ ਵੱਖ-ਵੱਖ ਹਸਪਤਾਲਾਂ 'ਚ ਕਿਉਂ ਨੇ? ਦੂਜਾ, ਜੇ ਜਾਨਵੀ ਹਸਪੀਟਲ 'ਚ ਹੈ ਤੇ ਮੈਨੂੰ ਥਾਣੇ ਕਿਉਂ ਬੁਲਾਇਆ ਜਾ ਰਿਹਾ ਹੈ? ਅੱਗੋਂ ਦੀਆ ਦੇ ਪਿਤਾ ਕਹਿੰਦੇ ਨੇ ਕਿ ਤੁਸੀਂ ਥਾਣੇ ਆਓ, ਸਭ ਪਤਾ ਲੱਗ ਜਾਊਗਾ। ਇਹ ਸੁਣ ਕੇ ਜਾਨਵੀ ਦੇ ਪਿਤਾ ਫਟਾਫਟ ਥਾਣੇ ਵੱਲ ਨੂੰ ਨਿਕਲ ਪੈਂਦੇ ਨੇ। ਉੱਥੇ ਪਹੁੰਚਦੇ ਨੇ ਤਾਂ ਉਹਨਾਂ ਨੂੰ ਉਹਨਾਂ ਦੀ ਜ਼ਿੰਦਗੀ ਦੀ ਸਭ ਤੋਂ ਭਿਆਨਕ ਖਬਰ ਸੁਣਨ ਨੂੰ ਮਿਲਦੀ ਹੈ ਕਿ ਉਹਨਾਂ ਦੀ ਧੀ ਹੁਣ ਨਹੀਂ ਰਹੀ। ਉਹ ਭਗਵਤੀ ਹਾਈਟਸ ਦੀ Building ਤੋਂ ਥੱਲੇ ਡਿੱਗੀ ਮ੍ਰਿਤ ਪਾਈ ਗਈ ਹੈ। ਇਹ ਉਹੀ Building ਸੀ ਜਿੱਥੇ ਰਾਤ ਪਾਰਟੀ ਹੋ ਰਹੀ ਸੀ। ਇਹ ਗੱਲ ਸੁਣਦਿਆਂ ਹੀ ਜਾਨਵੀ ਦੀ ਮਾਂ ਨਿਧੀ ਪ੍ਰਕਾਸ਼ ਕੁਕਰੇਜਾ ਹਸਪੀਟਲ ਨੂੰ ਦੌੜਦੇ ਨੇ। ਮ੍ਰਿਤਕ ਦੇਹ ਦਾ ਪੋਸਟਮਾਰਟਮ ਕਰਕੇ ਉਸ ਨੂੰ ਪਰਿਵਾਰ ਨੂੰ ਸੌਂਪ ਦਿੱਤਾ ਜਾਂਦਾ ਹੈ। ਜਾਨਵੀ ਦਾ ਸੰਸਕਾਰ ਹੁੰਦਾ ਹੈ ਤਾਂ ਉਸ ਦੇ ਮਾਤਾ-ਪਿਤਾ ਨੂੰ ਇੱਕ ਗੱਲ ਬੇਹੱਦ ਅਜੀਬ ਲੱਗਦੀ ਹੈ ਕਿ ਉਸ ਰਾਤ ਜੋ ਵੀ ਦੋਸਤ ਜਾਨਵੀ ਨਾਲ ਸਨ, ਸਭ ਬਹੁਤ ਕਲੋਜ਼ ਸਨ, ਕੋਲ ਰਹਿੰਦੇ ਸਨ, ਫਿਰ ਵੀ ਜਾਨਵੀ ਦੇ ਸੰਸਕਾਰ ਤੇ ਕੋਈ ਵੀ ਕਿਉਂ ਨਹੀਂ ਸੀ ਆਇਆ? ਕਿਸੇ ਨੇ ਕਿਉਂ ਅਫਸੋਸ ਨਹੀਂ ਜਤਾਇਆ? ਦੋਸਤ ਦਾ ਜਾਣਾ ਬੜੀ ਵੱਡੀ ਗੱਲ ਹੁੰਦੀ ਹੈ ਤੇ ਜਦੋਂ ਇੱਕ ਰਾਤ ਪਹਿਲਾਂ ਸਾਰੇ ਇਕੱਠੇ ਹੋਣ ਤੇ ਅਗਲੇ ਦਿਨ ਉਹਨਾਂ ਚੋਂ ਕੋਈ ਇੱਕ ਨਾ ਰਹੇ। ਹੁਣ ਇੱਥੋਂ ਜਾਨਵੀ ਦੇ ਪੇਰੈਂਟਸ ਮਹਿਸੂਸ ਕਰਦੇ ਨੇ ਕਿ ਜਾਨਵੀ ਦਾ ਇੱਦਾਂ ਜਾਣਾ ਕੋਈ ਨਾਰਮਲ ਗੱਲ ਤਾਂ ਨਹੀਂ ਹੈ, ਇਸ ਪਿੱਛੇ ਕੋਈ ਪੱਕਾ ਸਾਜ਼ਿਸ਼ ਹੈ। ਪੁਲਿਸ ਵੀ ਐਗਜ਼ੈਕਟਲੀ ਇਹੀ ਗੱਲ ਫੀਲ ਕਰਦੀ ਹੈ ਤੇ ਮਾਮਲਾ ਦਰਜ ਕਰਕੇ ਇਨਵੈਸਟੀਗੇਸ਼ਨ ਔਨ ਕਰ ਦਿੰਦੀ ਹੈ। ਪੁਲਿਸ ਸਭ ਤੋਂ ਪਹਿਲਾਂ ਉਹਨਾਂ ਨੌਜਵਾਨਾਂ ਦੀਆਂ ਸਟੇਟਮੈਂਟਸ ਲੈਂਦੀ ਹੈ ਜੋ ਕਿ ਉਸ ਰਾਤ ਪਾਰਟੀ 'ਚ ਪ੍ਰੈਜ਼ੈਂਟ ਸਨ।
ਪਾਰਟੀ 'ਚ ਯਸ਼ਨਾ ਆਹੂਜਾ ਵੀ ਸੀ। ਉਹ ਦੱਸਦੀ ਹੈ ਕਿ ਪਾਰਟੀ ਭਗਵਤੀ ਹਾਈਟਸ ਦੀ Building ਦੇ 8th floor ਤੇ ਹੋ ਰਹੀ ਸੀ ਤੇ ਇੱਕ ਪਾਸੇ ਪਾਰਟੀ ਚੱਲ ਰਹੀ ਸੀ ਤੇ ਦੂਜੇ ਪਾਸੇ ਪਾਰਟੀ ਤੋਂ ਥੋੜਾ ਪਿੱਛੇ ਹੋ ਕੇ ਅਲੱਗ ਤੋਂ ਸ਼੍ਰੀ, ਦੀਆ ਤੇ ਜਾਨਵੀ ਬੈਠੇ ਸਨ। ਯਸ਼ਨਾ ਦੱਸਦੀ ਹੈ ਕਿ ਉੱਥੇ ਬੈਠ ਕੇ ਸ਼੍ਰੀ ਜਾਨਵੀ ਨੂੰ Kiss ਕਰ ਰਿਹਾ ਸੀ। ਇੰਨੀ ਦੇਰ 'ਚ ਦੀਆ ਸ਼੍ਰੀ ਦੇ ਕੋਲ ਪਏ ਗੱਦੇ ਤੇ ਸੌਂ ਜਾਂਦੀ ਹੈ ਤੇ ਇਸ ਦੇ ਅਗਲੇ ਹੀ ਪਲ ਮੀਡੀਆ ਰਿਪੋਰਟਸ ਮੁਤਾਬਕ ਸ਼੍ਰੀ ਦੀਆ ਨਾਲ ਫਿਜ਼ੀਕਲ ਹੁੰਦਾ ਹੈ, ਕੁਝ ਹੱਦ ਤੱਕ ਇੰਟੀਮੇਟ ਹੁੰਦਾ ਹੈ। ਇਹ ਦੇਖ ਕੇ ਜਾਨਵੀ ਨੇ ਕਹਿੰਦੇ ਕਾਫੀ ਗੁੱਸਾ ਕੀਤਾ, ਉਹਨੂੰ ਗੁੱਸਾ ਆ ਜਾਂਦਾ ਹੈ ਤੇ ਫਿਰ ਜਾਨਵੀ, ਦੀਆ ਤੇ ਸ਼੍ਰੀ 'ਚ ਤੂ ਤੂ ਮੈਂ ਮੈਂ ਸ਼ੁਰੂ ਹੋ ਜਾਂਦੀ ਹੈ। ਯਸ਼ਨਾ ਆਹੂਜਾ ਕਹਿੰਦੀ ਹੈ ਕਿ ਇਸ ਦੇ ਬਾਅਦ ਜਾਨਵੀ ਨੂੰ ਮੈਂ ਦੇਖਿਆ ਕਿ ਉਹਨੇ ਕਿਸੇ ਨੂੰ ਫੋਨ ਲਾਇਆ ਤੇ ਗੱਲ ਕਰਦਿਆਂ ਰੋਣ ਲੱਗੀ। ਪੁਲਿਸ ਜਾਂਚ ਕਰਦੀ ਆ ਜਾਨਵੀ ਦੀਆਂ ਕਾਲਸ 'ਚ ਕਿ ਉਹਨੇ ਉਹ ਕਾਲ ਕਿਹਨੂੰ ਕੀਤੀ ਸੀ। ਪਤਾ ਲੱਗਦਾ ਹੈ ਕਿ ਉਹ ਫੋਨ ਕਾਲ ਉਹਨੇ ਆਪਣੀ ਇੱਕ ਸਹੇਲੀ ਪਰਨਿਕਾ ਨੂੰ ਕੀਤੀ ਸੀ 1:40 ਤੇ। ਹੁਣ ਪੁਲਿਸ ਪਰਨਿਕਾ ਨੂੰ ਕੁਐਸਚਨਿੰਗ ਕਰਦੀ ਹੈ ਕਿ ਕੀ ਕਿਹਾ ਸੀ ਰੋਂਦਿਆਂ ਰੋਂਦਿਆਂ ਜਾਨਵੀ ਨੇ। ਅੱਗੋਂ ਪਰਨਿਕਾ ਕਹਿੰਦੀ ਹੈ ਕਿ ਉਹ ਮੈਨੂੰ ਸ਼੍ਰੀ ਤੇ ਦੀਆ ਦੀਆਂ ਹਰਕਤਾਂ ਦੱਸ ਰਹੀ ਸੀ ਕਿ ਉਹਨਾਂ ਨੇ ਉਸ ਦੇ ਸਾਹਮਣੇ ਕੀ ਕੀਤਾ। ਉਹ ਬਹੁਤ ਦੁਖੀ ਸੀ ਇਹ ਸਭ ਦੇਖ ਕੇ, ਪਰ ਨਾਲ ਹੀ ਇਹ ਵੀ ਕਹਿ ਰਹੀ ਸੀ ਕਿ ਉਹ ਦੋਸਤ ਦੇ ਤੌਰ ਤੇ ਸ਼੍ਰੀ ਤੇ ਦੀਆ ਦੋਵਾਂ ਨੂੰ ਨਹੀਂ ਗਵਾਉਣਾ ਚਾਹੁੰਦੀ। ਬਸ ਫਿਰ ਜਾਨਵੀ ਫੋਨ ਕੱਟ ਦਿੰਦੀ ਹੈ ਤੇ ਇਹੀ ਜਾਨਵੀ ਵੱਲੋਂ ਕੀਤੀ ਗਈ ਉਸ ਦੀ ਜ਼ਿੰਦਗੀ ਦੀ ਲਾਸਟ ਕਾਲ ਹੁੰਦੀ ਹੈ। ਉਸ ਤੋਂ ਬਾਅਦ 2:20 ਮਿੰਟ ਦੇ ਆਸ-ਪਾਸ ਜਦੋਂ ਮੁੰਡੇ ਕੁੜੀਆਂ ਪਾਰਟੀ ਖਤਮ ਹੋਣ ਤੇ ਆਪਣੇ ਘਰੇ ਜਾਣ ਲੱਗਦੇ ਨੇ ਤਾਂ ਉਹਨਾਂ ਦੀ ਨਜ਼ਰ ਗਰਾਊਂਡ floor ਤੇ ਪਈ ਜਾਨਵੀ ਤੇ ਪੈਂਦੀ ਹੈ। ਉਹ ਲਹੂ ਲੁਹਾਨ ਉੱਥੇ ਪਈ ਹੁੰਦੀ ਹੈ। ਫਿਰ ਉੱਥੋਂ ਪੁਲਿਸ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ। ਹੁਣ ਪੁਲਿਸ ਉਸ Building 'ਚ ਜਾਂਦੀ ਹੈ ਤੇ ਕੱਲੀ-ਕੱਲੀ ਚੀਜ਼ ਤੇ ਨਜ਼ਰ ਰੱਖਦੀ ਹੈ। ਪੁਲਿਸ ਨੂੰ Building ਦੇ ਪੰਜਵੇਂ floor ਤੋਂ ਪੀਲੇ ਰੰਗ ਦੀਆਂ ਵੰਗਾਂ ਪਈਆਂ ਮਿਲਦੀਆਂ ਨੇ। ਇਹ ਵੰਗਾਂ ਪੌੜੀਆਂ ਤੇ ਪਈਆਂ ਹੁੰਦੀਆਂ ਨੇ। ਇਹ ਚੂੜੀਆਂ ਜਾਨਵੀ ਨੇ ਪਾਈਆਂ ਹੋਈਆਂ ਸਨ ਉਸ ਰਾਤ। 4th floor ਤੋਂ ਜਾਨਵੀ ਦੀ ਸੈਂਡਲ ਮਿਲਦੀ ਹੈ। ਦੂਜੀ ਸੈਂਡਲ ਉਸ ਦੇ ਪੈਰ ਵਿੱਚ ਹੀ ਪਾਈ ਹੋਈ ਸੀ ਜਦੋਂ ਉਹ ਗਰਾਊਂਡ floor ਤੇ ਮ੍ਰਿਤ ਪਈ ਸੀ। ਜਾਨਵੀ ਦੇ ਕੰਨ 'ਚ ਪਾਉਣ ਵਾਲਾ ਕਾਂਟਾ 3rd floor ਤੇ ਮਿਲਦਾ ਹੈ ਤੇ 2nd floor ਤੇ ਜਾਨਵੀ ਦਾ ਹੇਅਰ ਬੈਂਡ ਮਿਲਦਾ ਹੈ। ਤੀਜੇ floor ਤੇ ਖੂਨ ਦੇ ਵੀ ਨਿਸ਼ਾਨ ਹੁੰਦੇ ਨੇ। 2nd floor ਦੀਆਂ ਪੌੜੀਆਂ ਦੇ ਰੇਲਿੰਗ ਤੋਂ ਉਸ ਦੇ ਕੁਝ ਵਾਲ ਵੀ ਮਿਲਦੇ ਨੇ। DNA ਜਾਂਚ 'ਚ ਪਤਾ ਵੀ ਲੱਗ ਜਾਂਦਾ ਹੈ ਕਿ ਖੂਨ ਤੇ ਵਾਲ ਮੈਚ ਕਰਦੇ ਨੇ ਤੇ ਜਾਨਵੀ ਦੇ ਹੀ ਨੇ। ਪੁਲਿਸ ਫਿਰ ਸ਼੍ਰੀ ਜੋਗਧਨਕਰ ਦੀ ਤਲਾਸ਼ੀ ਲੈਂਦੀ ਹੈ ਤਾਂ ਪੁਲਿਸ ਨੂੰ ਉਸ ਤੋਂ ਇੱਕ ਸ਼ਰਟ ਬਰਾਮਦ ਹੁੰਦੀ ਹੈ ਜਿਸ ਤੇ ਖੂਨ ਦੇ ਨਿਸ਼ਾਨ ਹੁੰਦੇ ਨੇ ਤੇ ਇਹੀ ਸ਼ਰਟ ਉਹਨੇ 31 ਦੀ ਰਾਤ ਪਾਈ ਹੁੰਦੀ ਹੈ। ਇਹ ਵੀ ਕਲੀਅਰ ਹੋ ਜਾਂਦਾ ਹੈ ਕਿ ਸ਼ਰਟ ਤੇ ਜਾਨਵੀ ਦਾ ਹੀ ਖੂਨ ਸੀ।
ਕੁਝ ਦਿਨ ਚ ਪੋਸਟਮਾਰਟਮ ਰਿਪੋਰਟ ਵੀ ਆ ਜਾਂਦੀ ਹੈ, ਜਿਸ 'ਚ ਪਤਾ ਲੱਗਦਾ ਹੈ ਕਿ 48 ਡੀਪ ਜ਼ਖਮ ਹੁੰਦੇ ਨੇ ਉਸ ਦੇ ਸਰੀਰ ਤੇ। ਉਸ ਦੀ ਖੋਪੜੀ ਦੀ ਹੱਡੀ ਤੱਕ ਟੁੱਟ ਗਈ ਸੀ। ਉਸ ਦੇ ਸਿਰ ਨੂੰ ਰੇਲਿੰਗ ਤੇ ਜ਼ੋਰ ਦੀ ਮਾਰਿਆ ਗਿਆ ਸੀ। ਹੋਰ ਕਈ ਹੱਡੀਆਂ ਇਸ ਦੀਆਂ ਟੁੱਟ ਗਈਆਂ ਸਨ। ਹੁਣ ਸ਼੍ਰੀ ਤੇ ਦੀਆ ਤੇ ਹੱਤਿਆ ਦਾ ਮਾਮਲਾ ਦਰਜ ਕਰਦਿਆਂ ਹੋਇਆਂ ਆਪਣੀ ਜਾਂਚ ਪੁਲਿਸ ਔਨ ਰੱਖਦੀ ਹੈ। ਕੁਝ ਹੋਰ ਐਵੀਡੈਂਸ ਇਕੱਠੇ ਹੋਣ ਦੇ ਬਾਅਦ ਪੁਲਿਸ ਇਹਨਾਂ ਦੋਵਾਂ ਨੂੰ ਗ੍ਰਿਫਤਾਰ ਵੀ ਕਰ ਲੈਂਦੀ ਹੈ। ਅਪ੍ਰੈਲ ਮਹੀਨੇ ਤੱਕ ਪੁਲਿਸ ਤੇਜ਼ੀ ਨਾਲ 600 ਪੇਜਸ ਦੀ ਚਾਰਜ ਸ਼ੀਟ ਵੀ ਫਾਈਲ ਕਰ ਦਿੰਦੀ ਹੈ। ਜ਼ਾਹਰ ਤੌਰ ਤੇ ਚਾਰਜ ਸ਼ੀਟ ਦੇ ਅਕੋਰਡਿੰਗ ਜਾਨਵੀ ਦੀ ਮੌਤ ਕੋਈ ਹਾਦਸਾ ਨਹੀਂ ਸੀ, ਬਲਕਿ ਉਸ ਨੂੰ ਬਹੁਤ ਹੀ ਬੇਰਹਿਮੀ ਨਾਲ ਮਾਰਿਆ ਗਿਆ ਸੀ। ਪੁਲਿਸ ਨੇ ਉਸ ਰਾਤ ਪਾਰਟੀ 'ਚ ਮੌਜੂਦ ਦੋਸਤਾਂ ਦੇ ਬਿਆਨ ਤੇ ਕੁਝ ਸਬੂਤਾਂ ਦੇ ਆਧਾਰ ਤੇ ਇਹ ਪਾਇਆ ਕਿ ਪਹਿਲਾਂ ਤਾਂ ਜਾਨਵੀ ਨੂੰ ਬੇਰਹਿਮੀ ਨਾਲ ਕੁੱਟਿਆ ਗਿਆ ਤੇ ਫਿਰ ਸੈਕੰਡ floor ਤੋਂ ਉਹਨੂੰ ਧੱਕਾ ਦੇ ਦਿੱਤਾ ਗਿਆ। ਤੇ ਪੁਲਿਸ ਦੀ ਇਨਵੈਸਟੀਗੇਸ਼ਨ 'ਚ ਸ਼੍ਰੀ ਤੇ ਦੀਆ ਜਾਨਵੀ ਦੇ ਬਚਪਨ ਦੇ ਦੋਸਤ ਹੀ ਮੁਲਜ਼ਮ ਸਨ। ਉਹਨਾਂ ਨੇ ਹੀ ਇਹ ਕਾਰਾ ਕੀਤਾ ਸੀ ਉਸ ਨਾਲ। ਪੁਲਿਸ ਦੇ ਮੁਤਾਬਕ ਇਹ ਇੱਕ ਲਵ ਟ੍ਰਾਇੰਗਲ ਸੀ, ਜਿਸ 'ਚ ਜਾਨਵੀ ਤੇ ਸ਼੍ਰੀ ਇੱਕ ਦੂਜੇ ਨੂੰ ਲਾਈਕ ਕਰਦੇ ਸਨ। ਦੀਆ ਜਾਨਵੀ ਦੀ ਬੈਸਟ ਫਰੈਂਡ ਸੀ, ਪਰ ਪਿੱਠ ਪਿੱਛੇ ਦੀਆ ਤੇ ਸ਼੍ਰੀ ਵੀ ਕਲੋਜ਼ ਆ ਗਏ ਸਨ। ਸੋ ਮੀਡੀਆ ਰਿਪੋਰਟਸ ਮੁਤਾਬਕ ਪਾਰਟੀ 'ਚ ਉਸ ਰਾਤ ਪਹਿਲਾਂ ਤਾਂ ਸ਼੍ਰੀ ਜਾਨਵੀ ਨੂੰ Kiss ਕਰਦਾ ਹੈ ਤੇ ਫਿਰ ਉਸ ਦੀ ਬੈਸਟ ਫਰੈਂਡ ਰੀਆ ਨਾਲ ਉਹ ਸਭ ਕਰਦਾ ਹੈ। ਸੋ ਇਸੇ ਕਰਕੇ ਇਹਨਾਂ ਤਿੰਨਾਂ 'ਚ ਲੜਾਈ ਹੋ ਜਾਂਦੀ ਹੈ। 8th floor ਤੋਂ ਸ਼ੁਰੂ ਹੋਈ ਇਹ ਲੜਾਈ floor ਦਰ floor ਥੱਲੇ ਜਾਂਦੀ ਰਹਿੰਦੀ ਹੈ। ਗੱਲ ਹੱਥਾਪਾਈ ਤੇ ਪਹੁੰਚ ਜਾਂਦੀ ਹੈ। ਪੁਲਿਸ ਮੁਤਾਬਕ ਦੀਆ ਤੇ ਸ਼੍ਰੀ ਮਿਲ ਕੇ ਜਾਨਵੀ ਨੂੰ ਖੂਬ ਮਾਰਦੇ ਨੇ 5th floor ਤੇ। ਇਸ ਦੌਰਾਨ ਜਾਨਵੀ ਵੀ ਆਪਣੇ ਡਿਫੈਂਸ 'ਚ ਵਾਰ ਕਰਦੀ ਹੈ ਤੇ ਫਿਰ ਦੀਆ ਦੇ ਬੁੱਲ੍ਹਾਂ ਤੇ ਸੱਟ ਲੱਗ ਜਾਂਦੀ ਹੈ। ਥੋੜ੍ਹੀ ਜਿਹੀ ਸੱਟ ਸ਼੍ਰੀ ਨੂੰ ਵੀ ਲੱਗਦੀ ਹੈ, ਪਰ ਉਹ ਦੋ ਹੁੰਦੇ ਨੇ ਤੇ ਜਾਨਵੀ ਇੱਕ। ਉਹ ਫਿਰ ਮਾਰਦਿਆਂ ਹੋਇਆਂ ਕਥਿਤ ਤੌਰ ਤੇ ਜਾਨਵੀ ਨੂੰ ਦੂਜੇ floor ਤੇ ਲੈ ਕੇ ਆਉਂਦੇ ਨੇ ਤੇ ਇੱਥੇ ਮਿਲ ਕੇ ਉਹ ਜਾਨਵੀ ਦੇ ਸਿਰ ਨੂੰ ਰੇਲਿੰਗ ਤੇ ਮਾਰਦੇ ਨੇ ਤੇ ਫਿਰ ਉਹਨੂੰ ਸਿੱਧਾ ਗਰਾਊਂਡ floor ਤੇ ਸੁੱਟ ਦਿੰਦੇ ਨੇ। ਜਦੋਂ ਪਾਰਟੀ ਖਤਮ ਹੁੰਦੀ ਹੈ ਤੇ ਦੋਸਤ ਜਾਨਵੀ ਨੂੰ ਇਦਾਂ ਪਿਆ ਦੇਖਦੇ ਨੇ, ਤਾਂ ਉਹ ਪਹਿਲਾਂ ਤਾਂ ਸ਼੍ਰੀ ਨੂੰ ਹੀ ਫੋਨ ਲਾਉਂਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਉਹ ਜਾਨਵੀ ਦਾ ਬॉयਫ੍ਰੈਂਡ ਹੈ। ਪਹਿਲਾਂ ਤਾਂ ਸ਼੍ਰੀ ਫੋਨ ਨਹੀਂ ਚੱਕਦਾ ਤੇ ਜਦੋਂ ਉਹ ਚੱਕਦਾ ਹੈ ਤਾਂ ਫਰੈਂਡਸ ਉਸ ਨੂੰ ਜਾਨਵੀ ਦੀ ਮੌਤ ਦੀ ਖਬਰ ਦਿੰਦੇ ਨੇ ਤੇ ਇਹ ਸੁਣ ਕੇ ਉਹ ਨਾਰਮਲ ਹੀ ਰਹਿੰਦਾ ਹੈ, ਕੁਝ ਰਿਐਕਟ ਨਹੀਂ ਕਰਦਾ। ਜਦੋਂ ਪੁਲਿਸ ਦੀਆ ਤੇ ਸ਼੍ਰੀ ਤੋਂ ਪੁੱਛਗਿੱਛ ਕਰਦੀ ਹੈ ਤਾਂ ਉਹ ਇੱਕ ਹੀ ਗੱਲ ਤੇ ਅੜੇ ਰਹਿੰਦੇ ਨੇ ਕਿ ਉਹਨਾਂ ਨੂੰ ਕੁਝ ਯਾਦ ਹੀ ਨਹੀਂ ਕਿ ਉਸ ਰਾਤ ਕੀ ਹੋਇਆ, ਉਹ ਤਾਂ ਨਸ਼ੇ 'ਚ ਸਨ। ਤੇ ਇਹ ਦੋਨੋਂ ਆਪਣੇ ਇਸੇ ਸਟੈਂਡ ਤੇ ਕਾਇਮ ਦੱਸੇ ਜਾਂਦੇ ਨੇ। ਇੱਥੇ ਇੱਕ ਕਮੀ ਵੀ ਹੈ ਕਿ ਇਸ ਮਾਮਲੇ 'ਚ ਪੁਲਿਸ ਨੂੰ ਅੱਜ ਤੱਕ ਕੋਈ ਚਸ਼ਮਦੀਦ ਨਹੀਂ ਮਿਲ ਸਕਿਆ। 15 ਜਣਿਆਂ 'ਚ ਕਿਸੇ ਨੇ ਇਹਨਾਂ ਨੂੰ ਹੱਥੋਂ ਪਾਈ ਹੁੰਦਿਆਂ ਨਹੀਂ ਦੇਖਿਆ। ਹਾਂ, ਆਪਸ 'ਚ ਵਰਬਲੀ ਝਗੜਦਿਆਂ ਜ਼ਰੂਰ ਦੇਖਿਆ ਸੀ। ਪੁਲਿਸ ਦੇ ਕੋਲ ਕੁਝ ਸਰਕਮਸਟੈਂਸ਼ੀਅਲ ਐਵੀਡੈਂਸ ਨੇ, ਫੋਰੈਂਸਿਕ ਆਧਾਰ ਹੈ, ਜਿਸ ਨੂੰ ਆਧਾਰ ਬਣਾ ਕੇ ਪੁਲਿਸ ਦਾਅਵਾ ਕਰਦੀ ਹੈ ਕਿ ਜਾਨਵੀ ਨੂੰ ਬੇਰਹਿਮੀ ਨਾਲ ਮਾਰਨ ਵਾਲੇ ਸ਼੍ਰੀ ਜੋਗਧਨਕਰ ਤੇ ਦੀਆ ਪਦਲਕਰ ਹੀ ਨੇ।
ਅਜੇ ਤੱਕ ਇਹਨਾਂ ਦਾ ਗੁਨਾਹ ਕੋਰਟ 'ਚ ਸਾਬਤ ਨਹੀਂ ਹੋ ਸਕਿਆ। ਮਾਮਲੇ 'ਚ ਸੁਣਵਾਈ ਅਜੇ ਚੱਲ ਰਹੀ ਹੈ। ਦੀਆ ਨੂੰ ਬੇਲ ਮਿਲ ਚੁੱਕੀ ਹੈ ਕਿਉਂਕਿ ਉਸ ਖਿਲਾਫ ਕਿਸੇ ਆਈ ਵਿਟਨੈਸ ਦੀ ਟੈਸਟੀਮਨੀ ਜਾਂ ਕੋਈ ਡਾਇਰੈਕਟ ਸਬੂਤ ਨਹੀਂ ਸੀ। ਪਰ ਬੇਲ ਮਿਲਣ ਦਾ ਮਤਲਬ ਇਹ ਬਿਲਕੁਲ ਨਹੀਂ ਕਿ ਉਹ ਰਿਹਾ ਹੈ ਹਮੇਸ਼ਾ ਲਈ। ਜੇ ਕਸੂਰਵਾਰ ਹੋਏਗੀ ਤਾਂ ਸਜ਼ਾ ਮਿਲੇਗੀ। ਸ਼੍ਰੀ ਦੀ ਬੇਲ ਪਲੀ ਰਿਜੈਕਟ ਕਰ ਦਿੱਤੀ ਗਈ ਸੀ ਕਿਉਂਕਿ ਅਦਾਲਤ ਨੇ ਉਸ ਖਿਲਾਫ ਸਰਕਮਸਟੈਂਸ਼ੀਅਲ ਐਵੀਡੈਂਸ ਨੂੰ ਕਾਫੀ ਮਜ਼ਬੂਤ ਮੰਨਿਆ ਸੀ। ਉਹ ਅਜੇ ਵੀ ਜੇਲ੍ਹ 'ਚ ਹੈ। ਕਹਾਣੀ ਇੱਥੇ ਹੀ ਖਤਮ ਨਹੀਂ ਹੁੰਦੀ ਕਿਉਂਕਿ ਇਹ ਪੁਲਿਸ ਦੀ ਇਨਵੈਸਟੀਗੇਸ਼ਨ ਜੋ ਪਾਰਟੀ 'ਚ ਮੌਜੂਦ ਨੌਜਵਾਨਾਂ ਦੇ ਬਿਆਨਾਂ ਦੇ ਆਧਾਰ ਤੇ ਹੈ, ਪਲੱਸ ਸਰਕਮਸਟੈਂਸ਼ੀਅਲ ਐਵੀਡੈਂਸ ਤੇ ਫੋਰੈਂਸਿਕ ਵੀ ਜਿਸ ਦਾ ਬੇਸ ਨੇ, ਮੈਂ ਉਹ ਦੱਸਿਆ। ਹੁਣ ਜਾਨਵੀ ਕੁਕਰੇਜਾ ਦੀ ਮਾਂ ਨਿਧੀ ਕੁਕਰੇਜਾ ਦਾ ਪੱਖ ਵੀ ਸੁਣੋ। ਉਹਨਾਂ ਨੇ ਮੀਡੀਆ ਨੂੰ ਕਿਹਾ ਸੀ ਕਿ ਜੋ ਦਾਅਵੇ ਪੁਲਿਸ ਜਾਂ ਜਾਨਵੀ ਦੇ ਫਰੈਂਡਸ ਕਰ ਰਹੇ ਨੇ ਕਿ ਜਾਨਵੀ ਤੇ ਸ਼੍ਰੀ ਇਹ ਦੋਨੋਂ ਬॉयਫ੍ਰੈਂਡ ਗਰਲਫ੍ਰੈਂਡ ਸਨ, ਇਹ ਝੂਠ ਹੈ। ਜਾਨਵੀ ਤੇ ਸ਼੍ਰੀ ਸਿਰਫ ਦੋਸਤ ਸਨ ਤੇ ਉਹਨਾਂ ਦਾ ਆਪਸ 'ਚ ਕੋਈ ਦੂਜਾ ਰਿਸ਼ਤਾ ਨਹੀਂ ਸੀ, ਕਿਉਂਕਿ ਮਾਂ ਮੁਤਾਬਕ ਜਾਨਵੀ ਉਹਨਾਂ ਨੂੰ ਹਰ ਗੱਲ ਦੱਸਦੀ ਸੀ। ਰਾਦਰ ਉਹਨਾਂ ਮੁਤਾਬਕ ਜਾਨਵੀ ਦੀ ਜ਼ਿੰਦਗੀ 'ਚ ਕੋਈ ਹੋਰ ਸੀ ਜਿਸ ਬਾਰੇ ਉਹ ਛੇਤੀ ਹੀ ਦੱਸਣ ਵਾਲੀ ਸੀ। ਨਾਲ ਹੀ ਜਾਨਵੀ ਦੀ ਮਾਂ ਨੇ ਇਹ ਵੀ ਕਿਹਾ ਕਿ ਦੀਆ ਤੇ ਸ਼੍ਰੀ ਨਾਟਕ ਕਰ ਰਹੇ ਨੇ ਕਿ ਉਸ ਰਾਤ ਦਾ ਉਹਨਾਂ ਨੂੰ ਕੁਝ ਯਾਦ ਨਹੀਂ। ਬਾਕੀ ਇਹ ਮਾਮਲਾ ਕੋਰਟ 'ਚ ਅਜੇ ਪੈਂਡਿੰਗ ਹੈ ਤੇ ਅਸੀਂ ਜੱਜ ਹੋ ਨਹੀਂ ਸਕਦੇ। ਜਾਨਵੀ ਦਾ ਏਦਾਂ ਚਲੇ ਜਾਣਾ, ਉਹਨੂੰ ਇੰਨੀ ਬੇਰਹਿਮ ਮੌਤ ਮਿਲਣਾ ਦਿਲ ਦੁਖਾਉਂਦਾ ਹੈ। ਪਰ ਕਤਲ ਕਿਸਨੇ ਕੀਤਾ, ਮੋਟਿਵ ਕੀ ਸੀ, ਇਹ ਤਰਤੀਬਵਾਰ ਇੱਕ ਵਾਰ ਸਾਹਮਣੇ ਆਉਣਾ ਬਹੁਤ ਜ਼ਰੂਰੀ ਹੈ। ਹੁਣ ਅਦਾਲਤ ਪੁਲਿਸ ਦੀ ਥਿਉਰੀ ਤੇ ਮੋਹਰ ਲਗਾਉਂਦੀ ਹੈ ਜਾਂ ਕੁਝ ਹੋਰ ਹੀ ਨਿਕਲ ਕੇ ਬਾਹਰ ਆਉਂਦਾ ਹੈ, ਇਸ ਲਈ ਪਤਾ ਨਹੀਂ ਕਿੰਨਾ ਇੰਤਜ਼ਾਰ ਕਰਨਾ ਪਏਗਾ। ਵਿਸ਼ੇਸ਼ ਪਬਲਿਕ ਪ੍ਰੋਸੀਕਿਊਟਰ ਕਹਿ ਚੁੱਕੇ ਨੇ ਕਿ ਉਹਨਾਂ ਨੂੰ ਅਜੇ ਤੱਕ ਇਸ ਕੇਸ 'ਚ ਕੋਈ ਫੀਸ ਨਹੀਂ ਦਿੱਤੀ ਗਈ ਹੈ, ਜਿਸ ਕਰਕੇ ਕੇਸ ਵਿੱਚ ਦੇਰੀ ਹੋ ਰਹੀ ਹੈ। ਸਿਸਟਮ 'ਚ ਹੋਰ ਕਈ ਸਿਸਟਮ ਹੁੰਦੇ ਨੇ ਜੋ ਅਸੀਂ ਨਹੀਂ ਜਾਣਦੇ ਹੁੰਦੇ, ਪਰ ਨੌਜਵਾਨਾਂ ਦਾ ਇਹ ਅਜੀਬ ਕਲਚਰ ਇਨਟੋਲਰੈਂਸ ਬਹੁਤ ਤੰਗ ਕਰਦਾ ਹੈ, ਬਹੁਤ ਜ਼ਿਆਦਾ, ਕਿਉਂਕਿ ਇਸ ਦੇ ਸਿੱਟੇ ਭਿਆਨਕ ਨਿਕਲ ਰਹੇ ਨੇ, ਬਹੁਤ ਭਿਆਨਕ। ਨਵਾਂ ਸਾਲ ਸਭ ਲਈ ਖੁਸ਼ੀਆਂ ਲੈ ਕੇ ਆਏ, ਅਰਦਾਸ। ਵਾਹਿਗੁਰੂ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ ਜੀ।